ਇਹੋ ਗੱਲ ਸੈਦਾ ਮਲਾਹ ਕਹਿ ਰਿਹਾ, ਮੈਂ ਵਾਜਾਂ ਮਾਰਨ ਲੱਗਾ ਮਹਾਰਾਜ ਨੂੰ ਅੰਦਰੋਂ। ਤੇ ਮੈਂ ਗਰੀਬ ਜਿਹਾ ਸਿੱਖ ਆਂ, ਜਿਵੇਂ ਮਹਾਂਪੁਰਖਾਂ ਨੇ ਦੱਸਿਆ, ਕੱਖ ਨਹੀਂ ਸੀ।
ਆ ਵੀ ਨਾਲ ਹੀ ਖੜ੍ਹੇ ਹੋ।
ਤੇ ਆਹ ਵੇਖ ਲਓ, ਵਾਰੇ ਨਿਆਰੇ ਕਰ ਦਿੱਤੇ ਜੇ। ਸੈਦਾ ਮਲਾਹ ਜਦੋਂ ਆਪਣੀ ਬੇੜੀ ਵੱਲ ਝਾਤੀ ਮਾਰਦਾ ਨਾ, ਸੰਗਤਾਂ ਨੂੰ ਪਾਰ ਕਰਾਉਂਦਾ ਸੀ, ਤੇ ਕਹਿੰਦਾ, ਇਹ ਗਰੀਬ ਜਿਹੀ ਦੀ ਬੇੜੀ ਦੇ ਵਿੱਚ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਆ ਜਾਣਗੇ, ਐਡੇ ਵੱਡੇ ਦੀਨ ਦੁਨੀਆ ਦੇ ਮਾਲਕ ਰਹਿਬਰ ਆ ਜਾਣਗੇ। ਤੇ ਦਿਲ 'ਚ ਡਰ ਵੀ, ਤੇ ਅੰਦਰੋਂ ਤਾਰਾਂ ਖੜਕ ਗਈਆਂ ਤੇ ਕੀ ਕਹਿੰਦਾ ਮਹਾਰਾਜ ਨੂੰ? ਓ ਪੌਣ ਹੋ ਚੱਲੀ ਕਾਹਲੀ ਏ। ਮਹਾਰਾਜ ਜੀ ਸੈਦਾ।
ਵਾਹ ਜੀ ਵਾਹ, ਕਿਆ ਬਾਤ।
ਅੰਦਰੋਂ ਵਿਰਾਗ ਦੇ ਨਾਲ ਕਹਿ ਰਿਹਾ, ਮਹਾਰਾਜ ਜੀ, ਨਹੀਂ ਜੇ ਰਿਹਾ ਜਾਂਦਾ, ਮੈਨੂੰ ਦਰਸ਼ਨ ਦੇ ਦਿਓ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿ ਰਿਹਾ, ਓ ਪੌਣ ਹੋ ਚੱਲੀ ਕਾਹਲੀ ਏ, ਤੂੰ ਨੇੜੇ ਹੋ ਕੇ ਸੁਣੀਂ ਮਾਲਕਾ, ਤਾਰ ਦਰਦਾਂ ਵਾਲੀ ਏ। ਸੈਦਾ ਕਹਿ ਰਿਹਾ, ਨੇੜੇ ਹੋ ਕੇ ਸੁਣੀਂ ਮਾਲਕਾ, ਤਾਰ ਦਰਦਾਂ ਵਾਲੀ ਏ। ਪੌਣ ਹੋ ਚੱਲੀ ਕਾਹਲੀ ਏ। ਪੌਣ ਹੋ ਚੱਲੀ ਕਾਹਲੀ ਏ। ਤੂੰ ਨੇੜੇ ਹੋ ਕੇ ਸੁਣੀਂ ਮਾਲਕਾ, ਨੇੜੇ ਹੋ ਕੇ ਸੁਣੀਂ ਮਾਲਕਾ, ਤਾਰ ਦਰਦਾਂ ਵਾਲੀ ਏ। ਨੇੜੇ ਹੋ ਕੇ ਸੁਣੀਂ ਮਾਲਕਾ, ਤਾਰ ਦਰਦਾਂ ਵਾਲੀ ਏ।
ਨੇੜੇ ਹੋ ਕੇ ਸੁਣੀਂ ਮਾਲਕਾ, ਤਾਰ ਦਰਦਾਂ ਵਾਲੀ ਏ। ਤੂੰ ਨੇੜੇ ਹੋ ਕੇ ਸੁਣੀਂ ਮਾਲਕਾ, ਤਾਰ ਦਰਦਾਂ ਵਾਲੀ ਏ।
ਜਦੋਂ ਆਹ ਵਾਲੀਆਂ ਤਾਰਾਂ ਪਾਈਆਂ ਨਾ ਸੈਦੇ ਮਲਾਹ ਨੇ, ਕਹਿੰਦਾ, ਨੇੜੇ ਹੋ ਕੇ ਸੁਣੀਂ ਮਾਲਕਾ, ਤਾਰ ਦਰਦਾਂ ਵਾਲੀ। ਤੇ ਫਿਰ ਕੀ ਕਰੇ ਜਿਹੜਾ ਯਾਦ, ਯਾਦ ਕਰੇ ਤੂੰ ਜ਼ਰੂਰ ਯਾਦ, ਸੁਣਿਆ ਤੂੰ ਰੀਝ ਲਾਏ ਆਪਣੇ ਪਿਆਰ। ਤੇ ਦੀਨ ਦੁਨੀਆ ਦੇ ਮਾਲਕ, ਦਿਲਾਂ ਦੇ ਜਾਣਨ ਵਾਲੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਸਿੱਖ ਨੂੰ ਕਹਿੰਦੇ ਨੇ, ਪਾਓ ਘੋੜੇ ਤੇ ਕਾਠੀ। ਕਹਿੰਦੇ, ਮਹਾਰਾਜ ਜੀ, ਅਚਨਚੇਤ ਇੱਕਦਮ ਕਿੱਧਰ ਦੇ ਚਾਲੇ ਪਾਉਣੇ ਨੇ? ਕਹਿੰਦੇ, ਸਾਡਾ ਪਿਆਰਾ ਸਾਨੂੰ ਯਾਦ ਕਰਦਾ, ਸਾਨੂੰ ਜਾਣਾ ਪੈਣਾ।
ਪਾ ਕੇ ਘੋੜੇ ਤੇ ਕਾਠੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਆ ਕੇ ਸੈਦੇ ਨੂੰ ਦਰਸ਼ਨ ਦਿੱਤੇ ਨਾ, ਤੇ ਸੈਦਾ ਜਿਵੇਂ ਬਾਬਾ ਜੀ ਦੀ ਅੱਖਾਂ 'ਚ ਖੁਸ਼ੀ ਦੇ ਅੱਥਰੂ ਆਏ। ਤਾਂ ਕਰਕੇ ਮੈਂ ਇਹ ਸੈਦੇ ਦੀ ਗੱਲ ਕੀਤੀ, ਕਿਉਂਕਿ ਜੇ ਗੱਲ ਨਾਲ ਗੱਲ ਮਿਲੇ ਨਹੀਂ ਤੇ ਉਹ ਫਿਰ ਕੀਰਤਨ ਨਹੀਂ ਕਰਦਾ। ਜਿਹੜਾ ਟਾਈਮ ਚੱਲ ਰਿਹਾ ਹੋਵੇ, ਜਿਹੜਾ ਸਾਹਮਣੇ ਮਾਹੌਲ ਬਣਿਆ ਹੋਵੇ, ਗੱਲ ਉਹੀ ਹੀ ਕਰਨੀ ਚਾਹੀਦੀ। ਤੇ ਬਾਬਾ ਜੀ ਦੀ ਅੱਖਾਂ 'ਚ ਖੁਸ਼ੀ ਦੇ ਅੱਥਰੂ ਆਏ, ਤੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆ ਕੇ ਪ੍ਰਤੱਖ ਘੋੜੇ ਤੇ ਬਹਿ ਕੇ ਦਰਸ਼ਨ ਦਿੱਤੇ ਸੈਦੇ ਨੂੰ, ਤੇ ਸੈਦੇ ਦੇ ਵੀ ਅੱਖਾਂ 'ਚ ਹੰਝੂ ਆ ਗਏ। ਹੰਝੂ ਆ ਕੇ ਗਲ 'ਚ ਪੱਲੂ ਪਾ ਕੇ ਚਰਨਾਂ ਤੇ ਢਹਿ ਗਿਆ ਤੇ ਕੀ ਕਹਿੰਦਾ?
ਓ ਸੁਣੀਂ ਮਾਲਕਾ ਮੇਰੀ ਕੂਕ ਬੰਬਈਏ ਵਾਲੀ, ਸੁਣੀਂ ਮਾਲਕਾ ਮੇਰੀ ਕੂਕ ਬੰਬਈਏ ਵਾਲੀ।
ਸੁਣੀਂ ਮਾਲਕਾ ਮੇਰੀ।